ਨੂੰ ਧੰਨ ਧੰਨ ਆਖੀਏ ਜੀ, ਸੇਵਾ simran ਜਿਨ੍ਹਾਂ ਨੇ ਕੀਤਾ। ਧੰਨ ਧੰਨ ਆਖੀਏ ਜੀ, ਸੇਵਾ simran ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਸੇਵਾ simran ਜਿਨ੍ਹਾਂ ਨੇ, ਉਹਨਾਂ ਨੂੰ ਧੰਨ ਧੰਨ ਆਖੀਏ ਜੀ, ਸੇਵਾ simran ਜਿਨ੍ਹਾਂ ਨੇ ਕੀਤਾ। ਧੰਨ ਧੰਨ ਆਖੀਏ ਜੀ, ਸੇਵਾ simran ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਜਿਨ੍ਹਾਂ ਨੇ ਸੇਵਾ simran ਕੀਤਾ, ਜਿਨ੍ਹਾਂ ਨੇ ਸੇਵਾ simran ਕੀਤਾ, ਜਿਨ੍ਹਾਂ ਨੇ ਸੇਵਾ simran ਕੀਤਾ, ਸੇਵਾ simran ਕੀਤਾ, ਉਹਨਾਂ ਨੂੰ ਧੰਨ ਧੰਨ ਆਖੀਏ ਜੀ, ਜਿਨ੍ਹਾਂ ਨੇ ਸੇਵਾ simran ਕੀਤਾ। ਧੰਨ ਧੰਨ ਆਖੀਏ ਜੀ, ਜਿਨ੍ਹਾਂ ਨੇ ਸੇਵਾ simran ਕੀਤਾ, ਉਹਨਾਂ ਨੂੰ ਸਾਧ ਸੰਗਤ ਜੀ, ਧੰਨ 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 ਸ੍ਰੀਮਾਨ santbaba ਬਲਵੰਤ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਸੇਵਾ ਔਰ simran ਦੇ ਲੇਖੇ ਲਾਇਆ। ਕਈ ਤਰਕਵਾਦੀ ਕਹਿਣਗੇ ਵੀ ਧੰਨ ਧੰਨ ਕੇਵਲ ਗੁਰੂ ਜੀ ਨੂੰ ਆਖਣਾ ਚਾਹੀਦਾ, ਉਹਨਾਂ ਦੇ ਨਾਮ ਮੂਹਰੇ ਲਾਉਣਾ ਚਾਹੀਦਾ, ਪਰ ਸੱਚੇ ਪਾਤਸ਼ਾਹ ਜੀ ਆਪ ਵਡਿਆਈ ਕਰਦੇ ਨੇ, ਸੇ ਧੰਨ ਸੇ ਧੰਨ ਜਿਨ ਹਰ ਨਾਮ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਗੁਰੂ ਤੇ ਧੰਨ ਧੰਨ ਹੈ ਹੀ, ਪਰ ਗੁਰੂ ਆਪਣੇ ਸਤਿਪੁਰਸ਼ਾਂ ਨੂੰ, ਆਪਣੇ ਪਿਆਰਿਆਂ ਨੂੰ, ਗੁਰਸਿੱਖਾਂ ਨੂੰ, ਮਹਾਂਪੁਰਸ਼ਾਂ ਨੂੰ ਵਡਿਆਈ ਦਿੰਦਾ ਵੀ ਉਹਨਾਂ ਨੂੰ ਵੀ ਧੰਨ ਧੰਨ ਕਹੋ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਇਸ ਸਮਾਜ ਦੀ, ਦੁਖੀਆਂ ਦੀ, ਸੰਗਤ ਦੀ ਸੇਵਾ ਵਿੱਚ ਔਰ simran ਵਿੱਚ ਲਾ ਦਿੱਤੀ। ਤਾਂ ਤੇ ਆਓ ਮਹਾਂਪੁਰਸ਼ਾਂ ਦੀ ਯਾਦ ਸਾਰੇ ਰਲ ਮਿਲ ਕੇ ਮਨਾ ਰਹੇ ਨੇ। ਸੋ 22 ਤਰੀਕ ਨੂੰ santbaba ਧਰਮਪਾਲ ਸਿੰਘ ਜੀ, ਜਿਹੜੇ ਸਥਾਨ ਦੀ ਇਹਨਾਂ ਨੂੰ ਸੇਵਾ ਮਿਲੀ ਹੋਈ ਆ ਨਿਜ਼ਾਮਪੁਰ, ਉੱਥੇ ਹਰ ਸਾਲ ਬੜੇ ਪਿਆਰ ਦੇ ਨਾਲ ਮਨਾਉਂਦੇ ਨੇ। ਉੱਥੇ ਵੀ ਬਹੁਤ ਮਹਾਂਪੁਰਸ਼ਾਂ ਨੇ, ਸੰਗਤਾਂ ਨੇ ਹਾਜ਼ਰੀ ਲਵਾਈ ਹੈ। ਸੋ ਅੱਜ ਵੀ ਸਵੇਰ ਤੋਂ ਹੀ ਬਹੁਤ ਮਹਾਂਪੁਰਸ਼, ਗੁਣੀ ਗਿਆਨੀ ਸੰਗਤਾਂ ਹਾਜ਼ਰੀ ਲਵਾ ਰਹੀਆਂ ਨੇ। ਸਤਿਕਾਰਯੋਗ ਮਹੰਤ ਗੁਰਮੁਖ ਸਿੰਘ ਜੀ, ਜਿਹੜੇ ਇਸੇ ਹੀ ਨਗਰ ਦੇ ਜੰਮਪਲ ਨੇ, ਇਸੇ ਭੂਮੀ 'ਤੇ ਜਿਨ੍ਹਾਂ ਦਾ ਜਨਮ ਹੋਇਆ, ਫਿਰ ਮਾਣ ਮਿਲਿਆ ਉਹਨਾਂ ਨੂੰ ਲੋਪੋਂ, ਬਹੁਤ ਪੁਰਾਤਨ ਸਥਾਨ baba ਮਹਿਮੇ ਸ਼ਾਹ ਜੀ, ਉਹਨਾਂ ਦਾ ਤਪ ਸਥਾਨ ਹੈ। ਉਸ ਸੇਵਾ ਦੇ ਮੌਜੂਦਾ ਮੁਖੀ ਨੇ, ਉਹ ਵੀ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਔਰ ਬੜੇ ਹੀ ਵਿਦਵਾਨ ਨਿਮਰਤਾ ਵਾਲੇ santbaba ਜਸਵੀਰ ਸਿੰਘ ਜੀ, ਉਹਨਾਂ ਮਹਾਂਪੁਰਸ਼ਾਂ ਦੇ ਵੀ ਲੋਪੋਂ ਵੱਡੇ ਸੰਤ ਜੀ ਸੇਵਾ ਲਾ ਕੇ ਗਏ ਨੇ, ਉਹ ਵੀ ਦਰਸ਼ਨ ਦੇ ਰਹੇ ਨੇ। ਔਰ ਹੋਰ ਵੀ ਬੇਅੰਤ ਮਹਾਂਪੁਰਸ਼ ਸੰਗਤਾਂ ਨੂੰ ਦਰਸ਼ਨ ਦੇ ਕੇ ਗਏ ਨੇ। Rara Sahib ਤੋਂ baba ਮਨਵੀਰ ਸਿੰਘ ਜੀ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਨੇ ਵੀ ਸਮਾਂ ਲਾਉਣਾ। ਸੋ ਦਾਸਾਂ ਦੀ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਕਿਉਂਕਿ ਸਮਾਂ ਬਹੁਤ ਕੀਮਤੀ ਹੈ। ਸਾਨੂੰ ਮਹਾਂਪੁਰਸ਼ਾਂ ਨੇ ਸਮੇਂ ਦੀ ਕਦਰ ਸਿਖਾਈ ਹੈ। ਹੋਈਆਂ ਭੁੱਲਾਂ ਦੀ ਮੁਆਫੀ ਦੇ ਦੇਣੀ। ਸੱਚੇ ਪਾਤਸ਼ਾਹ ਨੂੰ ਕੋਟਨ ਕੋਟ ਨਮਸਕਾਰ। waheguru ਜੀ ਕਾ ਖਾਲਸਾ, ਵਾਹਿਗੁਰੂ।